ਕੀ ਬਣਿਆ ਤੇ ਕੀ ਵੱਜਿਆ, ਦੱਸ ਤਾਂ ਸਹੀ।
ਤਾਂ ਦੋਸਤੋ, ਲਾਈਵ ਹੋਏ ਹਾਂ ਦੁਬਾਰਾ ਫਾਜ਼ਿਲਕਾ ਸਿਵਲ ਹਸਪੀਟਲ ਮੋਰਚੀ ਤੋਂ, ਜਿੱਥੇ ਡੈੱਡ ਬੋਡੀ ਨੂੰ ਰੱਖਿਆ ਜਾ ਰਿਹਾ ਹੈ, ਜੋ ਅੱਜ ਇੱਕ ਐਕਸੀਡੈਂਟ ਹੋਇਆ ਹੈ ਫਾਜ਼ਿਲਕਾ ਦੇ ਰੈੱਡ ਲਾਈਟ ਚੌਂਕ ਦੇ ਵਿੱਚ। ਤਾਂ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ, ਤਾਂ ਡੈੱਡ ਬੋਡੀ ਨੂੰ ਜਿਹੜਾ ਕਿ ਮੋਰਚੀ ਦੇ ਵਿੱਚ ਰੱਖਿਆ ਗਿਆ ਹੈ। ਤਾਂ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਪਰਿਵਾਰਕ ਮੈਂਬਰ ਨੇ। ਹਾਂਜੀ ਸਰ, ਕੀ ਨਾਮ ਕੀ ਤੁਹਾਡਾ?
ਵਿਕਰਮ ਸਿੰਘ।
ਥੋੜਾ ਜਿਹਾ ਇੱਧਰ ਆਇਓ ਨਾ, ਚਾਰਾ ਸਹੀ ਨਹੀਂ। ਹਾਂਜੀ ਬਸ, ਕੀ ਨਾਮ ਹੈ ਜੀ?
ਵਿਕਰਮ ਸਿੰਘ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਚੁੱਗੇ ਕਲਾਂ।
ਅੱਛਾ ਜੀ, ਇਹ ਕੌਣ ਪਰਿਵਾਰ ਸੀ ਜਿਹੜਾ ਐਕਟਿਵਾ ਦੇ ਸਵਾਰ ਸੀ?
ਹਾਂਜੀ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਇੱਕ ਸਿਸਟਰ ਸੀ ਤੇ ਇੱਕ ਮਾਸੀ ਜੀ ਸੀ, ਉਹਨਾਂ ਦੇ ਇੱਕ ਲੜਕਾ ਸੀ।
ਅੱਛਾ ਜੀ, ਤੇ ਕੀ ਹਾਦਸਾ ਹੋਇਆ, ਪਤਾ ਕੀ ਲੱਗਿਆ ਤੁਹਾਨੂੰ?
ਉਹ ਡੈਂਪਰ ਵਾਲੇ ਨੇ ਨਾ ਪਿੱਛੋਂ ਲਿਆ ਕੇ ਖਿੱਚ ਕੇ ਮਾਰੀ, ਲਾਲ ਬੱਤੀ ਹੈਗੀ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ
ਖੜੀ ਵਿੱਚ ਮਾਰਿਆ, ਸਕੂਟੀ ਖੜੀ ਸੀ, ਲਾਲ ਬੱਤੀ ਹੈਗੀ ਸੀ, ਉਹਨੇ ਦੇਖਿਆ ਨਹੀਂ, ਪਿੱਛੋਂ ਖਿੱਚ ਕੇ ਮਾਰਿਆ ਡੈਂਪਰ।
ਇਹ ਪਤਾ ਕਿੱਥੋਂ ਕਿੱਥੇ ਜਾ ਰਹੇ ਸੀ?
ਹਾਂਜੀ, ਇਹ ਤਾਂ ਚੁੱਗੇ ਗੁਲਾਬ ਜਾ ਰਿਹਾ ਸੀ ਘਰ ਨੂੰ।
ਅੱਛਾ, ਇੱਥੋਂ ਫਾਜ਼ਿਲਕਾ ਰਾਤ ਰਹੇ ਹੋਏ ਸੀ?
ਹਾਂਜੀ ਹਾਂਜੀ, ਮਾਮਾ ਜੀ ਵੱਡਾ ਇੱਥੇ ਰਹਿੰਦੇ ਆ ਫਾਜ਼ਿਲਕਾ ਤੇ ਛੋਟਾ ਮਾਮਾ ਉੱਥੇ ਰਹਿੰਦੇ ਆ ਚੁੱਗੇ ਗੁਲਾਬ।
ਅੱਛਾ ਜੀ।
ਹਾਂਜੀ, ਤੇ ਉੱਥੇ ਜਾ ਰਹੇ ਸੀ, ਇੱਕ ਮਾਮੇ ਦੀ ਲੜਕੀ ਗਈ ਸੀ ਤੇ ਇੱਕ ਮਾਸੀ ਜੀ ਸੀ।
ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦੀ ਕਿੰਨੀ ਕੁ ਉਮਰ ਸੀ?
ਇਹਦੀ 30 ਸਾਲ, 30 ਸਾਲ ਤੋਂ ਉੱਪਰ ਆ ਜੀ।
ਅੱਛਾ ਅੱਛਾ, ਤੇ ਨਾਲ ਜਿਹੜੇ ਹੋਰ ਸਨ ਉਹਨਾਂ ਦੀ?
ਉਹਨਾਂ ਦੀ ਤਾਂ ਮਤਲਬ ਕਿ 12-13 ਸਾਲਾਂ ਦੀ ਇੱਕ ਗੁੜੀਆ ਸੀ ਆਪਣੀ।
ਅੱਛਾ ਜੀ।
ਹਾਂਜੀ।
ਤੇ ਬੱਚਾ?
ਬੱਚਾ ਤਾਂ ਜੇ ਛੋਟਾ ਸੀ ਜੀ, 9 ਸਾਲਾਂ ਤੋਂ ਘੱਟ ਹੀ ਸੀ।
ਅੱਛਾ, ਜੇ ਆਪਾਂ ਗੱਲ ਕਰੀਏ ਜਿਹੜੇ ਦੂਸਰੇ ਨਾਲ ਸਨ, ਉਹਨਾਂ ਦੇ ਕਿਸ ਤਰ੍ਹਾਂ ਹਾਲਾਤ ਹੈ, ਕਿੰਨੀਆਂ ਕੁ ਸੱਟਾਂ ਵਗੈਰਾ ਆਈਆਂ ਜਾਂ ਕੀ ਹੈ?
ਉਹਨਾਂ ਦੇ ਤਾਂ ਕਹਿੰਦੇ ਆ ਕੁਛ ਠੀਕ ਆ, ਤੇ ਕਿਹੜੀ ਮਾਸੀ ਜੀ ਆ ਉਹਨਾਂ ਦੀ ਡੈਥ ਹੋ ਗਈ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਬਸ ਕੋਲ ਹੀ ਗਈ ਸੀ।
ਅੱਛਾ।
ਹਾਂ, ਕਿ ਕੰਮ ਤੇ ਗਈ ਸੀ ਅਸੀਂ ਤਾਂ ਸਾਰੇ ਹੀ, ਤੇ ਕੋਲ ਗਈ ਆ, ਕਹਿੰਦੇ ਇਹ ਕੰਮ ਹੋ ਗਿਆ।
ਇੱਕ ਨਾ ਉੱਥੇ ਦੱਸਿਆ ਜਾ ਰਿਹਾ ਸੀ ਵੀ ਕੋਈ ਆਧਾਰ ਕਾਰਡ ਵਗੈਰਾ ਮਿਲਿਆ ਸੀ ਜਿਹਦੇ ਤੇ ਗੁਰੂ ਸਾਹਿਬ ਦਾ ਨਾਮ ਹੈਗਾ ਸੀ।
ਹਾਂ, ਮਾਸੀ ਜੀ ਗੁਰੂ ਸਾਹਿਬ ਵਿਆਹੇ ਹੋਏ ਆ ਮਾੜੇ ਕਲਾਂ।
ਅੱਛਾ ਅੱਛਾ ਜੀ, ਅੱਛਾ।
ਹਾਂਜੀ ਹਾਂਜੀ, ਮਾੜੇ ਕਲਾਂ ਮਾਸੀ ਵਿਆਹੀ ਹੋਈ ਆ, ਉਹ ਇੱਥੇ ਆਏ ਹੋਏ ਆ, 2 ਦਿਨ ਹੋ ਗਏ ਸਾਡੇ ਕੋਲ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ ਗਏ ਨੇ?
ਨਹੀਂ ਨਹੀਂ, ਅਜੇ ਆਈ ਜਾਂਦੇ ਆ।
ਅੱਛਾ ਜੀ। ਤਾਂ ਇੱਥੇ ਹੁਣ ਡਾਕਟਰ ਕੀ ਕਰ ਰਹੇ ਨੇ ਜਿਹੜੇ ਦੂਸਰੇ ਦੋ ਮੈਂਬਰ ਸਨ?
ਉੱਧਰ ਤਾਂ ਗਏ ਨਹੀਂ ਸਰ, ਇੱਧਰ ਹੀ ਆ ਗਿਆ ਮੈਂ, ਸਿੱਧਾ ਕੰਮ ਤੋਂ ਇੱਥੇ ਹੀ ਆ ਗਿਆ।
ਅੱਛਾ, ਵੈਸੇ ਪਤਾ ਲੱਗਿਆ ਵੀ ਥੋੜੀ ਬਹੁਤੀ ਸੱਟਾਂ ਨੇ ਉਹਨਾਂ ਨੂੰ?
ਹਾਂ, ਉਹਨਾਂ ਨੂੰ ਤਾਂ ਕਹਿੰਦੇ ਆ ਥੋੜੀ ਬਹੁਤੀਆਂ ਨੇ, ਬਾਕੀ ਇਹਨਾਂ ਦੇ ਤਾਂ।
ਇਹ ਪਤਾ ਘਰ ਤੋਂ ਕਿੰਨੇ ਵਜੇ ਨਿਕਲੇ ਸੀ ਸਵੇਰੇ?
ਇਹ ਨਹੀਂ ਪਤਾ, ਬਸ ਉੱਦਾਂ ਹੀ ਬਸ ਥੋੜੇ ਟਾਈਮ ਪਹਿਲੇ 10-15 ਮਿੰਟ ਹੀ ਨਿਕਲੇ ਆ। ਬੱਤੀਆਂ ਵਾਲੇ ਚੌਕ ਦੇ ਨੇੜੇ ਹੀ ਰਹਿੰਦੇ ਆ।
ਜੀ।
ਹਾਂ, ਹੋਲੀ ਹਾਰਟ ਸਕੂਲ ਦੇ ਕੋਲ ਰਹਿੰਦੇ ਆ। ਬਸ ਉੱਥੋਂ 10 ਮਿੰਟ ਹੀ ਵੱਧ ਤੋਂ ਵੱਧ ਲਾ ਲਓ, ਉੱਥੋਂ ਸਵਾਰ ਹੋਏ ਹੋਣਗੇ ਤੇ ਅੱਗੇ ਆ ਕੇ ਇਹ ਕੰਮ ਹੋ ਗਿਆ।
ਠੀਕ। ਤੁਹਾਡੇ ਵੈਸੇ ਕਿਸੇ ਹੋਰ ਨਾਲ ਗੱਲ ਨਹੀਂ ਹੋਈ ਪਰਿਵਾਰਿਕ ਮੈਂਬਰ ਨਾਲ, ਜਾਂ ਪਤਾ ਲੱਗਿਆ ਹੋਵੇ ਵੀ ਹਾਦਸਾ ਹੋਇਆ ਕਿਵੇਂ ਹੈ ਸਹੀ, ਉੱਥੇ ਰੁਕੇ ਹੋਏ ਸਨ ਜਾਂ?
ਨਹੀਂ, ਪਤਾ ਹੀ ਨਹੀਂ ਲੱਗਿਆ ਕਿਉਂਕਿ ਮੈਨੂੰ ਘਰੋਂ ਕਿਸੇ ਨੇ ਫੋਨ ਪਹਿਲਾਂ ਨਹੀਂ ਲਾਇਆ, ਬਾਅਦ ਚ ਲਾਇਆ। ਕਹਿੰਦੇ ਵੀ ਚੱਲ ਆਰਾਮ ਨਾਲ ਆ ਜਾ ਤੇ ਇੰਨਾ ਜ਼ਿਆਦਾ ਵੀ ਨਹੀਂ ਹੋਇਆ ਤੇ ਉਹ ਥੋੜਾ ਹੀ ਹੋਇਆ ਐਕਸੀਡੈਂਟ ਤੇ ਮੈਂ ਆਰਾਮ ਨਾਲ ਆ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਜਾਨਾ ਆਰਾਮ ਨਾਲ। ਉਸ ਤੋਂ ਬਾਅਦ ਪਤਾ ਲੱਗਿਆ ਵੀ ਮੌਤ ਹੋ ਗਈ ਤੇ।
ਜੀ, ਧੰਨ ਤਾਂ ਦੋਸਤੋ ਕਿਹੜੇ ਜੀ?
ਉਹ ਮਾਸੜ ਜੀ ਆ। ਉਹ ਮਾਸੜ ਜੀ ਆ, ਉਹ ਮਾਮਾ ਜੀ ਆ।
ਜਿਨ੍ਹਾਂ ਦੇ ਵਾਈਫ ਪੂਰੇ?
ਨਹੀਂ ਨਹੀਂ, ਇਹ ਤਾਂ ਹੋਰ ਹੈ ਹਾਂ, ਦੂਸਰੇ ਮਾਸੜ ਜੀ ਆ।
ਦੂਸਰੇ ਮਾਸੜ ਨੇ? ਅੱਛਾ।
ਇਹ ਰਿਉਂਦ ਕਲਾਂ ਤੋਂ। ਉਹ ਮਾਮਾ ਜੀ ਆ, ਉਹ ਵੀ ਮਾਮਾ ਜੀ ਆ, ਮਾਮੀ ਜੀ।
ਅੱਛਾ।
ਹਾਂਜੀ ਮਾਸੜ।
ਤਾਂ ਦੋਸਤੋ, ਬੜੀ ਮੰਦਭਾਗੀ ਖਬਰ ਜਿਹੜੀ ਅੱਜ ਫਾਜ਼ਿਲਕਾ ਤੋਂ ਸਾਹਮਣੇ ਆਈ ਸੀ, ਜੋ ਰੈੱਡ ਲਾਈਟ ਚੌਂਕ ਦੇ ਵਿੱਚ ਐਕਸੀਡੈਂਟ ਹੁੰਦਾ ਤੇ ਇੱਕ ਮਹਿਲਾ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਹੁਣ ਫਾਜ਼ਿਲਕਾ ਉਹਨਾਂ ਦੀ ਮਾਸੀ ਸੀ, ਮਾਸੀ ਇੱਥੇ ਫਾਜ਼ਿਲਕਾ ਦੇ ਵਿੱਚ ਆਈ ਹੋਈ ਸਨ। ਤਾਂ ਮਾਸੀ ਜੀ ਜੋ ਸਨ ਫਾਜ਼ਿਲਕਾ ਵਿੱਚ ਆਏ ਹੋਏ ਸਨ, ਤਾਂ ਹੁਣ ਵਾਪਸ ਜਾ ਰਹੇ ਸਨ, ਉਸ ਦੌਰਾਨ ਇਹ ਹਾਦਸਾ ਹੋਇਆ। ਤਾਂ ਬੜਾ ਹੀ ਮੰਦਭਾਗੀ ਖਬਰ ਅੱਜ ਫਾਜ਼ਿਲਕਾ ਦੇ ਵਿੱਚ ਦੇਖਣ ਨੂੰ ਮਿਲੀ, ਜੋ ਇੱਕ ਲੇਡੀਜ਼ ਦੀ ਮੌਤ ਵੀ ਹੋਈ ਹੈ ਔਰ ਜਿਨ੍ਹਾਂ ਦੀ ਉਮਰ ਲਗਭਗ 30-32 ਸਾਲ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਉਹਨਾਂ ਦੇ ਨਾਲ ਜਿਹੜੀ ਇੱਕ ਲੜਕੀ 14-15 ਸਾਲ ਦੀ ਲੜਕੀ ਸੀ ਅਤੇ ਇੱਕ 3 ਸਾਲ ਦਾ ਬੱਚਾ ਵੀ ਨਾਲ ਸੀ, ਤਾਂ ਉਹਨਾਂ ਨੂੰ ਜਿਹੜੀਆਂ ਕਿ ਹਲਕੀਆਂ ਫੁਲਕੀਆਂ ਚੋਟਾਂ ਆਈਆਂ ਨੇ, ਜਿਨ੍ਹਾਂ ਨੂੰ ਭਰਤੀ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਇਲਾਜ ਹੇਤੂ। ਤਾਂ ਡੈੱਡ ਬੋਡੀ ਨੂੰ ਹੁਣ ਜਿਹੜਾ ਕਿ ਫਾਜ਼ਿਲਕਾ ਦੀ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਵਾਇਆ ਗਿਆ। ਪਰਿਵਾਰਕ ਮੈਂਬਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਇੱਥੋਂ ਅੱਜ ਸਵੇਰ ਜਿਹੜਾ ਕਿ ਵਾਪਸ ਜਾ ਰਹੇ ਸਨ। ਨੌਜਵਾਨ ਦੀ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਉਹਨਾਂ ਦੇ ਮਾਸੀ ਜੀ ਸਨ ਤਾਂ ਇੱਥੋਂ ਵਾਪਸ ਜਿਹੜੇ ਕਿ ਜਾ ਰਹੇ ਸੀ। ਤਾਂ ਬੜੀ ਮੰਦਭਾਗੀ ਅੱਜ ਜਿਹੜੀ ਹੈ ਘਟਨਾ ਹੋਈ ਹੈ ਫਾਜ਼ਿਲਕਾ ਦੇ ਰੈੱਡ ਲਾਈਟ ਚੌਂਕ ਦੇ ਵਿੱਚ। ਪਰਿਵਾਰਿਕ ਮੈਂਬਰ ਇੱਥੇ ਪਹੁੰਚੇ ਹੋਏ ਨੇ, ਡੈੱਡ ਬੋਡੀ ਨੂੰ ਜਿਹੜਾ ਕਿ ਹੈ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਵਾਇਆ ਗਿਆ। ਤਾਂ 30 ਸਾਲ ਦੀ ਜਿਹੜੀ ਹੈ ਉਮਰ ਦੱਸੀ ਜਾ।